ਦੀ ਵਾਹਿਗੁਰੂ ਜੀ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਅਸਤ੍ਰੀ ਸਿਹਤ ਦੀ ਤੰਦਰੁਸਤੀ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਮੈਂ ਸਾਰੀਆਂ ਸੰਗਤਾਂ ਆਈਆਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਸਾਰੇ ਸਮੂੱਚੀ ਖਾਲਸਾ ਪੰਥ ਨੂੰ ਸਮੂੱਚੀ ਸਾਰੀ ਸੰਗਤ ਨੂੰ ਬਨਾਣੇ ਖਾਲਸਾ ਪੰਥ ਨੂੰ ਸਾਰੇ ਨੂੰ ਬੇਨਤੀ ਕਰਦਾ ਮੈਂ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਜਿਹੜੀਆਂ ਜੇਲ੍ਹ ਦੀ ਮੁਸ਼ਕਲ ਆ ਰਹੀਆਂ ਨੇ ਜਾਂ ਉਹਨਾਂ ਦੇ ਕੇਸ ਦੇ ਵਿੱਚ ਮੁਸ਼ਕਲ ਆ ਰਹੀਆਂ ਨੇ ਸਾਰੇ ਪੰਥ ਦੇ ਸਹਿਯੋਗ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੱਲ ਕਰ ਸਕਦੇ ਆ ਸਾਰੀ ਪੰਥ ਅਗੇ ਸਾਰੀ ਇਸ ਮਚੀਸ ਬਰਨਾਨੇ ਗਲਾਣ ਲੈ ਵਾ ਸੰਗਤ ਅਗੀ ਹੈ ਬੇਨਤੀ ਹੈ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਜੜੀਆਂ ਵੀ ਰਾਜ ਨੂੰ ਮੁਸ਼ਕਲ ਆ ਰਹੀਆਂ ਜਿਸ ਤਰ੍ਹਾਂ ਕਿ ਹੁਣ ਆਪਾਂ ਉਹਨਾਂ ਦੇ ਪਰਚੇ ਕਰਾਉਣੇ ਨੇ ਕ੍ਰੋਸ ਕੇਸ ਜਿਹੜਾ ਬਣਦਾ ਵਾ ਇਹਨਾਂ ਦੇ ਭਾਈ ਸੰਦੀਪ ਸਿੰਘ ਕੋਲ ਜਿਨ੍ਹਾਂ ਨੇ ਤਸ਼ੱਦਦ ਕੀਤਾ ਵਾ ਇਹੋ ਬੇਨਤੀ ਸਾਰੀ ਸੰਗਤ ਇਸ ਤਰ੍ਹਾਂ ਹੀ ਸਾਥ ਦੋ ਤਾਂ ਜੋ ਆਪਾਂ ਉਹਨਾਂ ਦੇ ਪਰਚੇ ਕਰਾ ਸਕੀ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਉੱਤੇ ਇਹਨਾਂ ਦਾ ਤਸ਼ੱਦਦ ਕੀਤਾ ਵਾ ਇਸ ਮਾਮਲੇ ਦੇ ਵਿੱਚ ਇੱਕ ਵਕੀਲਾਂ ਤੇ ਵੀ ਦਬਾਅ ਪਾਇਆ ਜਾ ਰਿਹਾ ਵਕੀਲਾਂ ਤੇ ਦਬਾਅ ਪਾਇਆ ਜਾ ਰਿਹਾ ਕਿ ਕੇਸ ਨੂੰ ਲੈ ਕੇ ਕੇਸ ਦੀ ਪੈਰਵਾਈ ਨੂੰ ਲੈ ਕੇ ਤੇ ਪਿੱਛੇ ਹਟੋ ਪਰ ਜੈਸੇ ਤੋ ਕਿ ਪੂਰੀ ਜਾਣਕਾਰੀ ਆਪਾਂ ਇਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦੇ ਚੁੱਕੇ ਆ ਕਿ ਪਰਿਵਾਰ ਨੂੰ ਥ੍ਰੈਟ ਵੀ ਆ ਰਹੇ ਨੇ ਤੇ ਸਾਡੇ ਵਕੀਲ ਜ਼ਬਾਨ ਨੇ ਉਹਨਾਂ ਨੇ ਪ੍ਰੈਸ਼ਰ ਪਾਇਆ ਜਾ ਰਿਹਾ ਤੁਸੀਂ ਕੇਸ ਤੋਂ ਪਿੱਛੇ ਹਟੋ